ਮੈਂ ਵਿੱਕੀ ਖੋਸਲਾ ਜੀ, ਮੇਰੀ ਇੱਥੇ ਵਿੱਕੀ ਪ੍ਰਾਪਰਟੀ ਐਡਵਾਈਜ਼ਰ ਦੇ ਨਾਮ ਤੇ ਮੇਰਾ ਆਫਿਸ ਹੈ। ਇੱਥੇ ਸਾਡੇ ਸਾਹਮਣੇ ਇੱਥੇ ਇੱਕ ਬਜ਼ੁਰਗ ਔਰਤ ਦਸ ਤੋਂ ਬਾਰਾਂ ਸਾਲ ਤੋਂ ਮਸਾਲਾ ਮਿਰਚਾ ਪਿਸ ਪਸਾਈ ਦਾ ਕੰਮ ਕਰਦੀ ਸੀ। ਪਹਿਲਾਂ ਇਹਦੀ ਬੇਟੇ ਦੀ ਸੁਸਾਈਡ ਕਾਰਨ ਡੈਥ ਹੋ ਗਈ ਸੀ, ਨੂੰਹ ਆਪਣੇ ਪੇਕੇ ਵਾਪਸ ਚਲੀ ਗਈ ਸੀ ਜੀ। ਇਹ ਕੁੜੀ ਪਹਿਲਾਂ ਤਿੰਨ ਚਾਰ ਮਹੀਨੇ ਤੋਂ ਪਹਿਲਾਂ ਸਮਾਣੇ ਕਿਸੇ ਫੈਕਟਰੀ 'ਚ ਜੌਬ ਕਰਦੀ ਸੀ। ਹੁਣ ਤਿੰਨ ਚਾਰ ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ, ਰੋਜ਼ ਕਰਨਾ, ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ, ਕੁੱਟਦੀ ਸੀ, ਕਰਦੀ ਸੀ। ਅੱਜ ਸਵੇਰੇ ਇਸਨੇ ਆਪਣੀ ਮਾਂ ਨੂੰ ਸਾਡੇ ਦੱਸਣ ਤੋਂ ਪਹਿਲਾਂ, ਸਾਡੇ ਕੋਲੇ ਇਹ ਕਰੀਬ ਤਿੰਨ ਕੁ ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਈ ਰਕੇਸ਼ ਕੋਲੇ, ਉਹਨੂੰ ਕਿਹਾ ਵੀ ਮੇਰੀ ਮਦਰ ਬੈੱਡ ਤੋਂ ਗਿਰ ਗਈ। ਜਦੋਂ ਆ ਕੇ ਉਹਦੀ ਸਿਚੁਏਸ਼ਨ ਦੇਖੀ, ਉਹ ਖੂਨ ਨਾਲ ਲੱਥਪੱਥ ਹੋਈ ਹੋਈ ਸੀ ਜੀ। ਖੂਨ ਨਾਲ ਲੱਥਪੱਥ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਿਆ। ਪੁਲਿਸ ਨੇ ਆ ਕੇ ਆਪਣੀ ਇਨਕੁਆਇਰੀ ਕਰੀ। ਪੁਲਿਸ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਸੀ, ਮੂੰਹ ਤੇ। ਫੇਰ ਪੁਲਿਸ ਨੂੰ ਥਾਪੀ ਵੀ ਬਰਾਮਦ ਹੋ ਗਈ ਜੋ ਖੂਨ ਨਾਲ ਲੱਥਪੱਥ ਸੀ, ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰੀ।
ਇਹ ਤੁਸੀਂ ਦੇਖਿਆ ਹੀ ਆਪ?
ਦੇਖੋ ਜੀ, ਇੱਥੇ ਰੋਜ਼ ਇੱਕ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ। ਇੱਕ ਦੋ ਵਾਰੀ ਪੁਲਿਸ ਵੀ ਆਈ ਹੈ। ਜੋ ਸਿਚੁਏਸ਼ਨ ਬਾਡੀ ਤੋਂ ਲੱਗਦੀ ਹੈ, ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ। ਇਹਨੇ ਤਿੰਨ ਚਾਰ ਘੰਟੇ ਦੇ ਕਰੀਬ ਕਿਸੇ ਨੂੰ ਦੱਸਿਆ ਨਹੀਂ ਵੀ ਮੇਰੀ ਮਾਂ ਗਿਰ ਗਈ ਜਾਂ ਹੋਰ ਕਰ ਗਈ।
ਇਹਦੀ ਉਮਰ ਕਿੰਨੀ ਸੀ?
ਜਦੋਂ ਜਦੋਂ ਮਾਰ ਕੁੱਟ ਹੋਈ ਹੈ, ਕੋਈ ਆਵਾਜ਼?
ਆਵਾਜ਼ ਜੀ ਇਹ ਨਹੀਂ ਪਤਾ ਜੀ, ਇਹ ਸਵੇਰ ਤਿੰਨ ਚਾਰ ਵਜੇ ਦੀ ਹੋਈ ਹੋਈ ਹੈ। ਇਹ ਤਾਂ ਦੋ ਵਜੇ ਤੋਂ ਬਾਅਦ ਅਪਰੋਕਸੀਮੇਟਲੀ ਗਈ ਹੈ ਉਹਦੇ ਕੋਲ।
ਕਿੰਨੇ ਕੁ ਸਮੇਂ ਤੋਂ ਉਰੇ ਰਹਿ ਰਹੇ ਸੀ ਇਹ?
ਇਹ ਹੋ ਹੋ ਗਏ ਜੀ ਅੱਠ ਦਸ ਸਾਲ ਇਹਨਾਂ ਨੂੰ।
ਇਹਦੀ ਉਮਰ ਕਿੰਨੀ ਕੁ ਸੀਗੀ ਜੀ ਇਹਨਾਂ ਦੀ?
ਪੈਂਤੀ ਤੋਂ ਚਾਲੀ ਸਾਲ ਕੁੜੀ ਦੀ ਉਮਰ ਸੀ ਜੀ। ਨੀਤੂ ਰਾਣੀ।
ਮਾਤਾ ਦੀ
ਮਾਤਾ ਦੀ ਉਮਰ ਹੋਊਗੀ ਅਪਰੋਕਸੀਮੇਟਲੀ ਸੱਤਰ ਸਾਲ।
ਨਾਮ ਕੀ ਜੀ ਮਾਤਾ ਦਾ?
ਮੂਰਤੀ ਦੇ।
ਕਾਰ
ਦੋਏ ਦੋਏ ਜਾਣੇ ਮਿਰਚਾਂ ਪੀਣ ਦਾ ਕੰਮ ਕਰਦੇ।
ਮਿਰਚਾਂ ਪੀਸਣ ਦਾ ਮਦਰ ਇਹ ਕਰਦੀ ਸੀ ਕਾਫੀ ਦੇਰ ਤੋਂ। ਹੁਣ ਜਦੋਂ ਦੀ ਇਹਨੇ ਦੋ ਕੁ ਮਹੀਨੇ ਹੋ ਗਏ ਜੌਬ ਛੱਡੀ ਹੈ ਫੈਕਟਰੀ ਫੁਕਟਰੀ ਤੋਂ, ਇੱਥੇ ਨਾਲ ਹੀ ਸਾਰਾ ਦਿਨ ਬਹਿੰਦੀ ਸੀ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੀ ਜੀ, ਕੁਛ ਪਤਾ ਨਹੀਂ। ਰੋਜ਼ ਦਾ ਕਲੇਸ਼ ਹੁੰਦਾ ਸੀ। ਮਾਂ ਨੂੰ ਕਹਿੰਦੇ ਸੀ ਤੂੰ ਪੁਲਿਸ ਨੂੰ ਇਨਫੋਰਮ ਕਰ ਦੇ, ਉਹ ਕਹਿੰਦੀ ਸੀ ਨਹੀਂ, ਫੇਰ ਵੀ ਮਾਂ ਹੈ ਉਹ, ਫੇਰ ਵੀ ਮੇਰੀ ਕੁੜੀ ਜੇਲ੍ਹ ਚਲੀ ਜਾਊ, ਫੇਰ ਹੋਈ ਚੱਲੂ। ਕੁੱਟਮਾਰ ਉਹਦੀ ਬਹੁਤ ਹੁੰਦੀ ਸੀ। ਇਹਨੂੰ ਦੁਕਾਨ ਚੋਂ ਘਰੋਂ ਕੱਢ ਦਿੰਦੀ ਸੀ। ਇੱਥੇ ਨਾਲ ਆਪਣੇ ਇੱਥੇ ਬਿਹਾਰੀ ਨੇ ਬਿਸਕੁਟ ਦੀ ਬੇਕਰੀ ਕਰਦੇ ਨੇ, ਕਈ ਵਾਰੀ ਉਹਨਾਂ ਦੇ ਘਰੇ ਵੀ ਮਾਤਾ ਜਾ ਕੇ ਸੌਂਦੀ ਰਾਤ ਨੂੰ, ਉਹਨੂੰ ਰਾਤ ਨੂੰ ਘਰੋਂ ਕੱਢ ਦਿੰਦੀ।
ਲੜਕੀ ਲੜਕੇ ਹੁਣ ਕਿੱਥੇ ਹੈ ਜੀ?
ਹੈ ਜੀ, ਪੁਲਿਸ ਮੌਕੇ ਤੇ, ਪੁਲਿਸ ਪ੍ਰਸ਼ਾਸਨ ਮੌਕੇ ਤੇ ਫੋਨ ਕਰਨ ਤੋਂ ਬਾਅਦ ਪੰਜ ਚਾਰ ਮਿੰਟ ਚ ਪਹੁੰਚ ਗਏ।
ਪੁਲਿਸ ਪਹੁੰਚਿਆ?
ਉਹਨਾਂ ਨੇ ਆਪਣੀ ਪੈਰਵਾਈ ਪੂਰੀ ਕਰੀ ਜੋ ਵੀ।
ਅੱਜ ਨਾ ਸਾਨੂੰ ਇਤਲਾਹ ਮਿਲੀ ਸੀ ਵੀ ਮੂਰਤੀ ਪਤਨੀ ਸੋਹਣ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ੍ਹ ਦੀ ਮੌਤ ਹੋ ਗਈ ਹੈ, ਜਿਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਵਿੱਚ ਲਿਆਂਦੀ ਜਾਊ।